ਇਨਫੋਰਸਮੈਂਟ ਡਾਇਰੈਕਟੋਰੇਟ ਨੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸੁਖਵਿੰਦਰ ਸਿੰਘ ਸੁੱਖ ਗਿੱਲ ਦੇ ਮੋਗਾ ਦੇ ਘਰ ਵਿੱਚ ਛਾਪੇਮਾਰੀ ਕੀਤੀ। ਈਡੀ ਦੀ ਟੀਮ ਬੁੱਧਵਾਰ ਸਵੇਰੇ ਸੱਤ ਵਜੇ ਉਹਨਾਂ ਦੇ ਘਰ ਪਹੁੰਚੀ, ਹਾਲਾਂਕਿ ਜਾਂਚ ਅਜੇ ਵੀ ਜਾਰੀ ਹੈ। ਜਾਣਕਾਰੀ ਅਨੁਸਾਰ ਟੀਮ ਨੇ ਸੁੱਖ ਗਿੱਲ ਦੇ ਘਰ ਅਤੇ ਹੋਰ ਥਾਵਾਂ ਦੀ ਤਲਾਸ਼ੀ ਮੁਹਿੰਮ ਚਲਾਈ। ਲਗਭਗ ਪੰਜ ਘੰਟੇ ਚੱਲੇ ਤਲਾਸ਼ੀ ਵੀ ਹੁਣ ਤੱਕ ਕੁਝ ਨਹੀਂ ਮਿਲਿਆ। ਈਡੀ ਦੀ ਇਸ ਕਾਰਵਾਈ ਦੇ ਕਾਰਨ ਅਜੇ ਸਪਸ਼ਟ ਨਹੀਂ ਹਨ। ਇਹ ਵੀ ਪਤਾ ਨਹੀਂ ਲੱਗ ਸਕਿਆ ਕਿ ਇਹ ਛਾਪਾ ਕਿਸ ਮਾਮਲੇ ਵਿੱਚ ਜਾਂ ਕਿਹੜੇ ਦੋਸ਼ਾਂ ਤਹਿਤ ਮਾਰਿਆ ਗਿਆ ਹੈ। ਕਿਸਾਨ ਆਗੂ ਸੁਖਵਿੰਦਰ ਸਿੰਘ ਸੁੱਖ ਗਿੱਲ ਖੇਤੀ ਦੇ ਨਾਲ-ਨਾਲ ਟਰੈਵਲ ਏਜੰਟ ਵਜੋਂ ਕੰਮ ਕਰਦੇ ਹਨ। ਭਾਰਤੀ ਕਿਸਾਨ ਯੂਨੀਅਨ ਟੋਟੇਵਾਲ ਦੇ ਪੰਜਾਬ ਮੁਖੀ ਹੋਣ ਕਰਕੇ ਉਹਨਾਂ ਨੂੰ ਕਿਸਾਨ ਅੰਦੋਲਨ ਵਿੱਚ ਸਭ ਤੋਂ ਅੱਗੇ ਦੇਖਿਆ ਜਾਂਦਾ ਸੀ। ਕਿਸਾਨ ਅੰਦੋਲਨ ਤੋਂ ਇਲਾਵਾ ਸੁੱਖ ਗਿੱਲ ਲਗਾਤਾਰ ਮੋਹਾਲੀ ਵਿੱਚ ਚੱਲ ਰਹੇ ਕੌਮੀ ਇਨਸਾਫ ਮੋਰਚੇ ਵਿੱਚ ਜਾ ਰਹੇ ਸਨ। ਈਡੀ ਅਧਿਕਾਰੀਆਂ ਨੇ ਜਾਂਚ ਦੌਰਾਨ ਪੰਜਾਬ ਪੁਲਿਸ ਨੂੰ ਘਰ ਵਿੱਚ ਦਾਖਲ ਨਹੀਂ ਹੋਣ ਦਿੱਤਾ।
ਮੈਂ ਸੁੱਖ ਗਿੱਲ ਮੋਗਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ। ਸੋ ਅੱਜ ਤੜਕਸਾਰ ਹੀ ਈਡੀ ਦੀ ਰੇਡ ਆ ਜਿਹੜੀ ਮੇਰੇ ਘਰੇ ਪਈ ਆ, ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਵਿੱਚ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਗਏ ਆ, ਇਹ ਈਡੀ ਉਹਨਾਂ ਦੇ ਘਰੇ ਕਿਉਂ ਨਹੀਂ ਪਈ? ਮੇਰੇ ਘਰੇ ਕਿਉਂ ਈਡੀ ਦੀ ਰੇਡ ਪਈ ਆ ਤੇ ਕਿਸ ਨੇ ਪਵਾਈ ਆ? ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ਈਡੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਛੋਟੇ ਕਿਸਾਨ ਆ, ਅਸੀਂ ਖੇਤੀ ਕਰਕੇ ਆਪਦਾ ਘਰ ਪਾਲਦੇ ਆ, ਤੇ ਜੇ ਕਿਸੇ ਨੂੰ ਕੋਈ ਤੰਗੀ ਆ ਸਾਡੇ ਤੋਂ ਤਾਂ ਸਾਡੇ ਨਾਲ ਸਿੱਧੀ ਗੱਲ ਕਰੇ, ਸਾਡੇ ਨਾਲ ਆ ਕੇ ਗੱਲ ਕਰੇ, ਬੈਠ ਕੇ ਗੱਲ ਕਰ ਲਵੇ। ਅਸੀਂ ਮਿਹਨਤ ਕਰਨ ਵਾਲੇ ਅੱਠ ਦਸ ਕਿੱਲਿਆਂ ਵਾਲੇ ਕਿਸਾਨ ਆ। ਸਾਡੇ ਘਰੋਂ ਅੱਜ ਸਵੇਰ ਦੇ ਈਡੀ ਨੇ ਅਲਮਾਰੀਆਂ ਕੀ, ਪੇਟੀਆਂ ਕੀ, ਜੋ ਵੀ ਲੀੜਾ ਕੱਪੜਾ ਸੀ ਸਾਰਾ ਕੁਝ ਫਰੋਲਿਆ, ਪਰ ਮਿਲਣਾ ਕੁਝ ਨਹੀਂ ਹੈ। ਮੈਂ ਫੇਰ ਦੁਬਾਰਾ ਤੋਂ ਕਹਿ ਦਿਆਂ ਕਿ ਮਿਲਣਾ ਕੁਝ ਨਹੀਂ ਹੈ। ਸੋ ਇਹ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਮੇਰੇ ਖਿਲਾਫ, ਕਿਉਂਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀਆਂ ਬੱਤੀ ਜਥੇਬੰਦੀਆਂ ਦੇ ਵਿੱਚ ਹਾਂ, ਤੇ ਜਿਹੜੀ ਇਹ ਬੀਜੇਪੀ ਸਰਕਾਰ ਆ ਜਾਂ ਪੰਜਾਬ ਦੀ ਸਰਕਾਰ ਆ, ਇਹ ਕਿਸਾਨਾਂ ਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਆਪਦਾ ਕੰਮ ਕਰਨ ਤੇ ਸਾਨੂੰ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਆਪਦਾ ਕੰਮ ਕਰ ਲੈਣ ਦੇਣ।
ਇਨਫੋਰਸਮੈਂਟ ਡਾਇਰੈਕਟੋਰੇਟ ਨੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸੁਖਵਿੰਦਰ ਸਿੰਘ ਸੁੱਖ ਗਿੱਲ ਦੇ ਮੋਗਾ ਦੇ ਘਰ ਵਿੱਚ ਛਾਪੇਮਾਰੀ ਕੀਤੀ। ਈਡੀ ਦੀ ਟੀਮ ਬੁੱਧਵਾਰ ਸਵੇਰੇ ਸੱਤ ਵਜੇ ਉਹਨਾਂ ਦੇ ਘਰ ਪਹੁੰਚੀ, ਹਾਲਾਂਕਿ ਜਾਂਚ ਅਜੇ ਵੀ ਜਾਰੀ ਹੈ। ਜਾਣਕਾਰੀ ਅਨੁਸਾਰ ਟੀਮ ਨੇ ਸੁੱਖ ਗਿੱਲ ਦੇ ਘਰ ਅਤੇ ਹੋਰ ਥਾਵਾਂ ਦੀ ਤਲਾਸ਼ੀ ਮੁਹਿੰਮ ਚਲਾਈ। ਲਗਭਗ ਪੰਜ ਘੰਟੇ ਚੱਲੇ ਤਲਾਸ਼ੀ ਵੀ ਹੁਣ ਤੱਕ ਕੁਝ ਨਹੀਂ ਮਿਲਿਆ। ਈਡੀ ਦੀ ਇਸ ਕਾਰਵਾਈ ਦੇ ਕਾਰਨ ਅਜੇ ਸਪਸ਼ਟ ਨਹੀਂ ਹਨ। ਇਹ ਵੀ ਪਤਾ ਨਹੀਂ ਲੱਗ ਸਕਿਆ ਕਿ ਇਹ ਛਾਪਾ ਕਿਸ ਮਾਮਲੇ ਵਿੱਚ ਜਾਂ ਕਿਹੜੇ ਦੋਸ਼ਾਂ ਤਹਿਤ ਮਾਰਿਆ ਗਿਆ ਹੈ। ਕਿਸਾਨ ਆਗੂ ਸੁਖਵਿੰਦਰ ਸਿੰਘ ਸੁੱਖ ਗਿੱਲ ਖੇਤੀ ਦੇ ਨਾਲ-ਨਾਲ ਟਰੈਵਲ ਏਜੰਟ ਵਜੋਂ ਕੰਮ ਕਰਦੇ ਹਨ। ਭਾਰਤੀ ਕਿਸਾਨ ਯੂਨੀਅਨ ਟੋਟੇਵਾਲ ਦੇ ਪੰਜਾਬ ਮੁਖੀ ਹੋਣ ਕਰਕੇ ਉਹਨਾਂ ਨੂੰ ਕਿਸਾਨ ਅੰਦੋਲਨ ਵਿੱਚ ਸਭ ਤੋਂ ਅੱਗੇ ਦੇਖਿਆ ਜਾਂਦਾ ਸੀ। ਕਿਸਾਨ ਅੰਦੋਲਨ ਤੋਂ ਇਲਾਵਾ ਸੁੱਖ ਗਿੱਲ ਲਗਾਤਾਰ ਮੋਹਾਲੀ ਵਿੱਚ ਚੱਲ ਰਹੇ ਕੌਮੀ ਇਨਸਾਫ ਮੋਰਚੇ ਵਿੱਚ ਜਾ ਰਹੇ ਸਨ। ਈਡੀ ਅਧਿਕਾਰੀਆਂ ਨੇ ਜਾਂਚ ਦੌਰਾਨ ਪੰਜਾਬ ਪੁਲਿਸ ਨੂੰ ਘਰ ਵਿੱਚ ਦਾਖਲ ਨਹੀਂ ਹੋਣ ਦਿੱਤਾ।
ਮੈਂ ਸੁੱਖ ਗਿੱਲ ਮੋਗਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ। ਸੋ ਅੱਜ ਤੜਕਸਾਰ ਹੀ ਈਡੀ ਦੀ ਰੇਡ ਆ ਜਿਹੜੀ ਮੇਰੇ ਘਰੇ ਪਈ ਆ, ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਵਿੱਚ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਗਏ ਆ, ਇਹ ਈਡੀ ਉਹਨਾਂ ਦੇ ਘਰੇ ਕਿਉਂ ਨਹੀਂ ਪਈ? ਮੇਰੇ ਘਰੇ ਕਿਉਂ ਈਡੀ ਦੀ ਰੇਡ ਪਈ ਆ ਤੇ ਕਿਸ ਨੇ ਪਵਾਈ ਆ? ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ਈਡੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਛੋਟੇ ਕਿਸਾਨ ਆ, ਅਸੀਂ ਖੇਤੀ ਕਰਕੇ ਆਪਦਾ ਘਰ ਪਾਲਦੇ ਆ, ਤੇ ਜੇ ਕਿਸੇ ਨੂੰ ਕੋਈ ਤੰਗੀ ਆ ਸਾਡੇ ਤੋਂ ਤਾਂ ਸਾਡੇ ਨਾਲ ਸਿੱਧੀ ਗੱਲ ਕਰੇ, ਸਾਡੇ ਨਾਲ ਆ ਕੇ ਗੱਲ ਕਰੇ, ਬੈਠ ਕੇ ਗੱਲ ਕਰ ਲਵੇ। ਅਸੀਂ ਮਿਹਨਤ ਕਰਨ ਵਾਲੇ ਅੱਠ ਦਸ ਕਿੱਲਿਆਂ ਵਾਲੇ ਕਿਸਾਨ ਆ। ਸਾਡੇ ਘਰੋਂ ਅੱਜ ਸਵੇਰ ਦੇ ਈਡੀ ਨੇ ਅਲਮਾਰੀਆਂ ਕੀ, ਪੇਟੀਆਂ ਕੀ, ਜੋ ਵੀ ਲੀੜਾ ਕੱਪੜਾ ਸੀ ਸਾਰਾ ਕੁਝ ਫਰੋਲਿਆ, ਪਰ ਮਿਲਣਾ ਕੁਝ ਨਹੀਂ ਹੈ। ਮੈਂ ਫੇਰ ਦੁਬਾਰਾ ਤੋਂ ਕਹਿ ਦਿਆਂ ਕਿ ਮਿਲਣਾ ਕੁਝ ਨਹੀਂ ਹੈ। ਸੋ ਇਹ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਮੇਰੇ ਖਿਲਾਫ, ਕਿਉਂਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀਆਂ ਬੱਤੀ ਜਥੇਬੰਦੀਆਂ ਦੇ ਵਿੱਚ ਹਾਂ, ਤੇ ਜਿਹੜੀ ਇਹ ਬੀਜੇਪੀ ਸਰਕਾਰ ਆ ਜਾਂ ਪੰਜਾਬ ਦੀ ਸਰਕਾਰ ਆ, ਇਹ ਕਿਸਾਨਾਂ ਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਆਪਦਾ ਕੰਮ ਕਰਨ ਤੇ ਸਾਨੂੰ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਆਪਦਾ ਕੰਮ ਕਰ ਲੈਣ ਦੇਣ।